ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ ਵਿੱਚ ਮਾਲਕ ਕਰੇ ਜੀ ਵਾਧਾ। ਲਓ ਜੀ, ਅੱਜ ਆਏ ਹੋਏ ਆ ਮਾਲ ਵਿੱਚ, ਮਨਕੀਰਤ ਵਾਸਤੇ ਥੋੜ੍ਹੇ ਜਿਹੇ ਕੱਪੜੇ ਲੈਣੇ ਸੀਗੇ ਹਨਾ। ਤੇ ਲੱਡੂ ਕੋਲ ਵੈਸੇ ਤਾਂ ਚਲੋ ਕੱਪੜੇ ਬਹੁਤ ਆ, ਪਰ ਗਰਮੀਆਂ ਹੀ ਦੇ ਹਿਸਾਬ ਨਾਲ ਥੋੜ੍ਹੀਆਂ ਨਿੱਕਰਾਂ ਨੁੱਕਰਾਂ ਜੋ ਵੀ ਸੌਫਟ ਜਿਹੀਆਂ ਹਨਾ, ਉਹ ਦੇਖਣੀਆਂ ਸੀਗੀਆਂ। ਇੱਕ ਦੋ ਹੋਰ ਕੱਪੜੇ ਦੇਖਣੇ ਆ। ਤੇ ਬਾਕੀ ਭਾਈ ਹੁਣ ਜੈਸਮੀਨ ਤੇ ਭਾਬੀ ਜੀ ਨਾਲ ਆ, ਉਹ ਲੱਗੇ ਹੋਏ ਆ ਦੇਖਣ। ਆਜੋ ਫਿਰ ਤੁਹਾਨੂੰ ਵੀ ਦਿਖਾਉਂਦੇ ਆ ਹਨਾ ਵੀ ਉਰੇ ਦਾ ਕੱਪੜਾ ਭਾਈ ਬਹੁਤ ਵਧੀਆ, ਇੱਕ ਨੰਬਰ ਕੱਪੜਾ। ਤੇ ਕਹਿ ਲਓ ਵੀ ਬੱਚਿਆਂ ਦਾ, ਸਿਆਣਿਆਂ ਦਾ, ਬਜ਼ੁਰਗਾਂ ਦਾ, ਲੇਡੀਜ਼ ਦਾ, ਜੋ ਮਰਜ਼ੀ ਕੱਪੜਾ ਕੱਪੜਾ ਤੇ ਚੱਪਲਾਂ, ਪਰਸ ਪੁਰਸ ਹੋ ਗਏ, ਥੱਲੇ ਸੈਂਟ ਸ਼ੁੰਟ ਹੋ ਗਏ ਨਾ, ਪਰਫਿਊਮ, ਜੋ ਮਰਜ਼ੀ, ਮਤਲਬ ਉਹ ਚੀਜ਼ਾਂ ਮਿਲਦੀਆਂ ਉਰੇ। ਹੋਰ ਮਤਲਬ ਕਰਿਆਨਾ ਕਰਿਓਨਾ ਉਹ ਚੀਜ਼ਾਂ ਨਹੀਂ ਹੈਗੀਆਂ। ਤੇ ਬਹੁਤ ਵਧੀਆ ਸਮਾਨ ਮਿਲਦਾ, ਜ਼ਰੂਰ ਵਿਜ਼ਿਟ ਕਰਿਓ ਤੁਸੀਂ। ਬੀ ਟੂ ਮਾਲ ਦਾ ਨਾਮ ਆ ਇਹ ਇਹਦਾ। ਤੇ ਮੈਂ ਤੁਹਾਨੂੰ ਲੋਕੇਸ਼ਨ ਇਹਦੀ ਦਿਖਾਉਂਦਾ, ਜਿਹੜਾ ਵਿਸ਼ਾਲ ਮਾਲ ਆ ਨਾ, ਉਹਦੇ ਬਿਲਕੁਲ ਇਹ ਆਪੋਜ਼ਿਟ ਆ। ਉਹ ਦੇਖੋ ਸਾਹਮਣੇ ਵਿਸ਼ਾਲ ਮਾਲ ਦਿਖ ਰਿਹਾ, ਉਹ ਸਾਹਮਣੇ ਵਿਸ਼ਾਲ ਮਾਲ ਆ, ਉਹਦੇ ਆਪੋਜ਼ਿਟ ਇਹ ਆ ਜੀ। ਨੀਚੇ ਮਤਲਬ ਵੱਡਿਆਂ ਦੇ ਕੱਪੜੇ ਆ, ਉੱਪਰ ਲੇਡੀਜ਼ ਆ, ਲੇਡੀਜ਼ ਦੇ ਆ, ਔਰ ਉਹ ਤੋਂ ਉੱਪਰ ਤੀਜੀ ਮੰਜ਼ਲ ਤੇ ਬੱਚਿਆਂ ਦੇ ਆ। ਹੁਣ ਜਿੱਥੇ ਅਸੀਂ ਪਹੁੰਚੇ ਵੇ ਆ, ਪੂਰੇ ਸਾਰੇ ਬੱਚਿਆਂ ਦੇ ਹੀ ਕੱਪੜੇ ਆ ਹਨਾ। ਆ ਤੁਸੀਂ ਦੇਖ ਸਕਦੇ ਆ ਕਿਆ ਵਧੀਆ ਵਧੀਆ ਕੁਆਲਿਟੀ ਆ ਹਨਾ। ਤੇ ਉਰੇ ਭਾਈ ਜਿਹੋ ਜਿਹੀ ਤੁਸੀਂ ਤੁਹਾਡੀ ਚੁਆਇਸ ਆ, ਉਹੋ ਜਿਹਾ ਹੀ ਤੁਹਾਨੂੰ ਮਤਲਬ ਕੱਪੜਾ ਮਿਲ ਜਾਣਾ ਹਨਾ। ਮਤਲਬ ਇਹ ਨਹੀਂ ਹੈਗਾ ਵੀ ਉਰੇ ਕਿਸੇ ਦੀ ਚੁਆਇਸ ਮੈਨੂੰ ਨਹੀਂ ਲੱਗਦਾ ਵੀ ਪੂਰੀ ਨਾ ਹੋਵੇ ਹਨਾ। ਆਹ ਦੇਖੋ ਲੈ ਸ਼ੇਰਵਾਨੀਆਂ ਹਨਾ ਬੱਚਿਆਂ ਦੀਆਂ, ਸਾਰਾ ਕੁਝ ਉਰੇ ਤੁਹਾਨੂੰ ਮਿਲ ਜਾਣਾ। ਆਹ ਦੇਖੋ ਕਿਆ ਵਧੀਆ ਵਧੀਆ ਸ਼ੇਰਵਾਨੀਆਂ ਤੇ ਬਹੁਤ ਵਧੀਆ ਕੁਆਲਿਟੀ ਆ, ਜ਼ਰੂਰ ਵਿਜ਼ਿਟ ਕਰਿਓ। ਬਾਕੀ ਤੁਹਾਨੂੰ ਹੋਰ ਵੀ ਹੁਣ ਬੈਕ ਕੈਮਰਾ ਕਰਕੇ ਮੈਂ ਦਿਖਾਉਣਾ, ਸਾਰਾ ਘੁਮਾਉਂਦੇ ਆ ਹਨਾ ਵੀ ਕੀ ਕੀ ਕੁਛ ਹੋ ਰਿਹਾ ਹਨਾ। ਤੇ ਆਜੋ ਫਿਰ ਕਰਦੇ ਆਂ ਬੈਕ ਕੈਮਰਾ, ਨਾਲੇ ਮਿਲੋ ਸਾਡੇ ਲੱਡੂ ਨੂੰ, ਮੇਰੇ ਵੱਲੋਂ ਦੇਖ ਕੇ ਹੱਸਣ ਲੱਗਿਆ। ਆਜੋ ਜੀ ਕਰਦੇ ਆਂ ਬੈਕ ਕੈਮਰਾ। ਦੇਖੋ ਜੀ ਸਾਡਾ ਲੱਡੂ ਹੱਸਣ ਲੱਗਿਆ ਵਾ। ਓਏ ਲੱਡੂ, ਹਾਂਜੀ ਹਾਂਜੀ, ਕਾ ਕਰਦਾ ਤੂੰ? ਕੱਪੜੇ ਲੈਣ ਆਇਆ ਤੂੰ? ਹੈਂ, ਕੱਪੜੇ ਲੈਣ ਆਇਆ? ਖੁਸ਼ ਹੋਇਆ ਪਿਆ ਜੀ ਅਗਲਾ, ਕੱਪੜੇ ਲੈਣ ਆਇਆ ਭਾਈ। ਤੇ ਇੱਧਰ ਭਾਈ ਚੁਆਇਸ ਚੱਲ ਰਹੀ ਆ ਜੋਰਾਂ ਸ਼ੋਰਾਂ ਤੇ।
ਇਹ ਵੀ ਤਾਂ ਸੋਹਣੇ ਹੋ। ਆ ਠੀਕ ਹੈ ਫਿਰ।
ਹਾਂ ਹਾਂ, ਲੈ ਲੈ ਇੱਕ
ਇੱਕ ਆ ਵੀ ਮੈਨੂੰ ਬਹੁਤ ਸੋਹਣਾ ਲੱਗ ਰਿਹਾ ਹੈ।
ਹਾਂ, ਛੋਟਾ ਨਾ ਰਹਿ ਪਰ ਇਹ ਮੋਟਾ।
ਇਹ ਥੋੜਾ ਜਿਹਾ ਹੈ ਭਾਰਾ ਨਹੀਂ ਹੋ ਗਿਆ ਇਹ? ਗਰਮੀਆਂ 'ਚ ਕਿੱਥੇ ਪੈਣਾ ਇਹ?
ਹੂੰ ਹੂੰ ਨਾਲੇ ਮਨਕੀਰਤ ਦਾ ਇਸ ਜ਼ੀਰੋ ਸਾਈਜ਼ ਆ। ਹੂੰ ਹੂੰ ਇਹਦਾ ਪੰਜਾ ਦੇ।
ਮੋਟਾ ਥੋੜਾ ਜਿਹਾ ਇਹ। ਗਰਮੀਆਂ 'ਚ ਤਾਂ ਇਹੋ ਜਿਹੇ ਕੱਪੜੇ ਚੱਲਦੇ ਆ। ਦੇਖੋ ਜਿੱਦਾਂ ਆਹ ਨਾ ਐਨ ਜਮਾਂ ਹੀ ਮਤਲਬ ਪਤਲੇ ਜੇ, ਇਹੋ ਜਿਹੇ ਠੀਕ ਰਹਿੰਦੇ ਗਰਮੀਆਂ 'ਚ।
ਹਾਂਜੀ ਹਾਂਜੀ।
ਆ ਆ ਸਪੈਸ਼ਲ ਆਹ ਬਨੈਨਾ ਜੀਆਂ ਗਰਮੀ ਵਾਸਤੇ, ਬੱਚੇ ਵਾਸਤੇ ਵਧੀਆ।
ਦੀਦੀ, ਹਾਂ, ਨੂਰ ਨੂੰ ਠੀਕ ਨਹੀਂ ਆ? ਕਿੰਨਾ ਤਾਂ ਸੋਹਣਾ ਆਹ ਪਤਾ ਲੱਗਾ।
ਮੈਂ ਤਾਂ ਠੀਕ ਆ, ਪਰ ਫਿਰ ਪਾ ਕੇ ਦੇਖ।
ਲਓ ਜੀ ਕੱਪੜਾ ਭਾਈ ਇੱਕ ਤੇ ਇੱਕ ਚੀਜ਼ ਆ, ਕੁਆਲਿਟੀ ਵਧੀਆ ਵਧੀਆ। ਹੋਰ ਬਾਈ ਠੀਕ ਹੈ। ਤੇ ਬਾਹਰ ਨੂੰ ਦੁੱਧ ਵਾਲੀ ਮਿਲ ਗਈ, ਕਹਿਣਾ ਯਾਰ ਤੁਸੀਂ ਮਾਲ ਵਿੱਚ ਹੀ ਫਿਰੀ ਜਾਂਦੇ। ਇੱਕ ਦਿਨ ਪਹਿਲਾਂ ਵੀ ਮਿਲਿਆ ਇਹ, ਕੱਲ ਪਰਸੋਂ ਮੈਨੂੰ ਇੱਥੇ। ਤੇ
ਕਿੰਨਾ ਸੋਹਣਾ ਕੱਲ ਪਾ ਕੇ ਫਿਰੀ ਆਹ ਆਹ ਆ ਨਹੀਂ ਠੀਕ ਲੱਗਣਾ।
ਲਓ ਜੀ ਬਾਈ
ਇਹਦੇ ਥੱਲੇ ਕਾਟਨ ਹੈ। ਮੈਂ ਕੱਲ ਮੈਂ ਉਦੋਂ ਦੇਖ ਕੇ ਗਈ ਸੀ, ਕੱਲ ਕਿਆ ਹੋ ਗਿਆ।
ਤੁਸੀਂ ਤਾਂ ਕੇ ਦੇਖਦੇ ਆ, ਹੋਰ ਘੁੰਮ ਲਓ।
ਦੇਖੋ ਦੇਖੋ, ਆਹ ਦੇਖਿਆ ਵਧੀਆ
ਆਹ
ਆਹ ਨਹੀਂ ਆਊਗਾ।
ਡਰੈਸ ਆ ਜੀ,
ਆਹ
ਆਹ ਜਿਹੜੇ ਬਹੁਤ ਆ
ਬਹੁਤ ਸੋਹਣੀ ਡਰੈਸ ਆ।
ਇੱਕ ਵਾਰੀ ਪਾ ਕੇ ਦੇਖ।
ਆਹ ਆ ਦੇ ਫਰੋਕ ਆ ਗਈ, ਆ ਗਈ ਫਰੋਕ।
ਫਰੋਕ ਟਾਈਪ
ਲੱਡੂ ਤੂੰ ਓਏ ਅੱਖਾਂ ਕੱਢੀ ਜਾਂਦਾ ਮੈਨੂੰ
ਤੁਹਾਡੇ ਵਰਗਾ ਜਿਹਾ।
ਓਏ।
ਤੁਸੀਂ ਇਹਨੂੰ ਕੱਢੀ ਜਾਂਦੇ, ਤੂੰ ਕੱਢੀ ਜਾਂਦਾ।
ਲਓ ਜੀ ਆਹ ਦੇਖੋ ਡਰੈਸ, ਕਿੰਨੀ ਸੋਹਣੀ ਡਰੈਸ
ਫਿਰ ਇਹ ਠੀਕ ਨਹੀਂ ਲੱਗੀ।
ਦੇਖਦੇ ਆ ਹੋਰ ਥੋੜਾ ਜਿਹਾ ਘੁੰਮ ਕੇ ਨਿਗਾਹ ਮਾਰ ਕੇ ਜਿਹੜੀ ਕੱਲ ਮੈਂ ਫਰੋਕ ਤੇ
ਬਾਈ। ਕੱਪੜਿਆਂ ਦੀ ਚੁਆਇਸ ਉਰੇ ਆ ਕੇ ਬੰਦਾ ਉਲਝ ਜਾਂਦਾ ਹਨਾ ਵੀ ਕਿਆ ਲਵੇ ਕਿਆ ਲਵੇ ਬੰਦਾ। ਪਰ ਇੱਕ ਪਾਸੇ ਨੂੰ ਫਾਇਦਾ ਵੀ ਆ, ਕਿਉਂਕਿ ਇੰਨੀ ਜ਼ਿਆਦਾ ਕਹਿ ਲਓ ਤੁਸੀਂ ਆਪਸ਼ਨ ਵਿੱਚੋਂ ਮਤਲਬ ਜਿਹੜਾ ਦਿਲ ਨੂੰ ਲੱਗਦਾ ਕੱਪੜਾ ਉਹ ਆਪਾਂ ਲੈ ਸਕਦੇ ਆ। ਪਰ ਬੰਦਾ ਉਹੀ ਗੱਲ ਆ, ਇੰਨੀ ਆਪਸ਼ਨ ਵਿੱਚ ਉੱਦਾਂ ਕਨਫਿਊਜ਼ ਹੋ ਜਾਂਦਾ ਬੰਦਾ ਵੀ ਕਿਆ ਲਈਏ ਯਾਰ, ਆਹ ਵੀ ਵਧੀਆ ਆਹ ਵੀ ਵਧੀਆ, ਐਂ ਹੋਈ ਜਾਂਦਾ।
ਚੱਲ
ਇਹ
ਆਹ ਆਹ ਤਾਂ ਸੋਹਣੀ ਹੈ, ਦੇਖ ਆਹ।
ਪਰ ਇਹ ਥੋੜੀ ਜਿਹੀ ਹੋਰ ਤਰ੍ਹਾਂ ਦੀ ਹੋ ਜਾਣੀ।
ਕਿਆ ਇਹ ਤਾਂ ਲੇਡੀਜ਼ ਨਹੀਂ ਆ, ਕੁੜੀਆਂ ਦੀ
ਕਿਹੜੀ ਦੇਖਣ ਲੱਗੇ ਤੁਸੀਂ?
ਲੇਡੀਜ਼
ਬੱਚਿਆਂ ਦੀ ਨਹੀਂ ਆ ਇਹ?
ਕੁੜੀ ਨੂਰ ਤੇ ਨੂਰ ਨੂੰ ਵੀ ਲੈ ਕੇ ਜਾਣਾ।
ਅੱਛਾ ਨੂਰ, ਠੀਕ ਆ ਠੀਕ ਆ। ਦੇਖਣਾ ਤਾਂ ਤੁਸੀਂ ਮਨਕੀਰਤ ਵਾਸਤੇ ਆਏ ਆ ਵੀ ਨੂਰ ਕੋਲ ਥੋੜੇ ਕੱਪੜੇ,
ਆ ਲੈ ਲਿਆ ਇੱਕ ਮਨਕੀਰਤ ਨੂੰ
ਤੇ ਮੈਂ ਹੁਣ ਵਿਚਾਰੀ ਨੂਰ ਨੂੰ ਨੀ ਲੈਣਾ।
ਹਾਂ ਇੰਨੇ ਕੱਪੜੇ ਨੂਰ ਕੋਲ।
ਆਉਣ ਜਾਣ ਨੂੰ। ਹੁਣ ਆ ਗਲੂ ਆ ਗਲੂ ਯੂਟਿਊਬਰ ਆ ਹੁਣ ਉਹ, ਅਗਲੀ ਦੀ ਵੀ ਟੌਰ ਸ਼ੌਰ
ਐ ਨਾ ਨਿਆਣੇ ਫਿਰ ਘੜੀ 'ਚ ਜਾ ਕੇ ਕਿਤੇ ਲਬੇੜ ਲਵਣ।
ਲੈ ਦੱਸ,
ਚਾਹੀਦੀ ਆ।
ਉਹ ਗਿਰ ਗਈ ਜਾ
ਲੈ ਥੱਲੇ ਗਿਰ ਗਿਆ ਉਹ, ਟੰਗ ਦੋ ਉਹਨੂੰ ਉੱਪਰ।
ਚੱਕੀ ਮਣ ਜਾ।
ਚੱਲ ਚੱਲ।
ਇਹ ਫਿਰ ਸਾਈਜ਼ ਦਾ ਇਸ਼ੂ ਪੈਂਦਾ।
ਕਿੱਕਣਾ ਟੰਗ ਹੋਣਾ, ਇਹਦਾ ਹੈਂਗਰ ਜਿਹਾ ਹੀ ਰਹਿ ਗਿਆ ਵਿੱਚ। ਇੱਥੇ ਰੱਖ ਦੋ, ਕੋਈ ਨਹੀਂ ਇਹਨਾਂ ਨੇ ਟੰਗ ਲੈਣਾ ਇਹ, ਇਹਨਾਂ ਨੇ ਛੱਡੇ ਵੇ ਹੁੰਦੇ ਮੁੰਡੇ ਉਹ।
ਦੀਦੀ, ਇਹ ਜਿਹਾ ਕੁਛ ਕਿਆ?
ਇੱਥੇ ਆਹ ਸਾਈਜ਼ ਨਹੀਂ ਹੈਗਾ ਨੂਰ ਵਾਲਾ।
ਆਹ
ਨੂਰ ਨੇ ਇਹ ਰੱਖਣੀ ਨੀ।
ਇਹ ਵੀ ਗੱਲ ਖੋਲ ਦੇ।
ਨੂਰ ਦੇ ਤਾਂ ਫੇਰ ਕੰਮ।
ਉਹਨੇ ਆਹ ਉੱਪਰ ਵਾਲੀ ਰਹਿਣ, ਆਹ ਤਾਰ ਦੇਣੀ ਸ਼ਰੱਗ ਜੀ ਆਹ ਉੱਪਰ।
ਨਹੀਂ, ਖੋਲ ਦੇ ਦਾਦੀ। ਸੁਣਦੇ ਨਹੀਂ, ਖੋਲ ਦੇ ਦਾਦੀ, ਖੋਲ ਦੇ ਦਾਦੀ,
ਹਾਂ
ਉਹਨੇ ਐਂ ਕਰੀ ਜਾਣਾ, ਖੋਲ ਦੇ ਦਾਦੀ, ਖੋਲ ਦੇ।
ਖੋਲ ਦੇ।
ਲੱਡੂ ਜਿਹਾ ਬਹੁਤ ਤੇਜ਼ ਆ ਭਾਈ ਸਾਡਾ ਉਹ। ਅੱਜ ਲੱਡੂ ਸਾਡਾ ਗਿਆ ਵਾ ਆਪਣੀ ਦਾਦੀ ਨਾਲ ਘੁੰਮਣ, ਤਾਂ ਕਰਕੇ ਨਹੀਂ ਅੱਜ ਸਾਡੇ ਨਾਲ ਆਈ ਉਹ, ਨਹੀਂ ਤਾਂ ਉਹਨੇ ਹੁਣ ਨੂੰ ਹੁਣ ਨੂੰ ਤਾਂ ਉਹਨੂੰ ਲੱਭਣਾ ਪੈਣਾ ਤਾਂ ਕਦੇ ਇੱਧਰ ਨੂੰ ਕਦੇ
ਇੱਕ ਆਹ ਦੇਖ ਵਾਈਟ। ਦੋ ਮਿੰਟ ਨਹੀਂ ਜਾਣਦੇ ਮੈਡਮ, ਉਹ ਤਾਂ ਉਹਨੇ ਕਰਨੀ ਹੋਈ ਆ ਮੈਡਮ।
ਦੇਖ ਲਓ ਫਿਰ, ਆਹ ਦੇਖ ਲਓ।
ਉੱਧਰ ਨੂੰ। ਕਿਹੜੀ ਆਹ?
ਹੂੰ, ਸਾਈਜ਼ ਦੇਖ ਲਓ, ਮੈਂ ਕੱਢ ਕੇ ਦੇਖੋ ਮਾੜਾ ਜਿਹਾ ਫੜੀ।
ਸਾਈਜ਼ ਚੈੱਕ ਕਰ ਲਿਓ ਚੰਗੀ ਤਰ੍ਹਾਂ।
ਉਹ ਖਰਚਾ ਗੁਰੂ।
ਇਹ ਕਹਿੰਦਾ ਮੈਂ ਹੀ ਲੈ ਲਵਾਂ ਆਪਣੀ ਭੈਣ ਜੋਗੇ ਕੱਪੜੇ।
ਹੂੰ, ਇਹ ਤਾਂ ਬਾਰਾਂ ਤੋਂ ਅਠਾਰਾਂ ਮੰਥ ਤੱਕ ਦਾ, ਛੋਟਾ ਰਹਿੰਦਾ ਹੈ।
ਠੀਕ ਆ ਫਿਰ। ਛੋਟਾ ਏ, ਛੋਟਾ ਏ ਤਾਂ ਊਂ ਵੀ ਦਿਖਦਾ ਹੀ ਆ ਵੈਸੇ।
ਹੂੰ, ਇਹ ਤਾਂ ਪੈ ਗਿਆ। ਇਹ ਵੀ ਬਾਰਾਂ ਤੋਂ ਅਠਾਰਾਂ ਮੰਥ ਤੱਕ ਦਾ ਹੀ ਆ।
ਛੋਟੇ ਆ।
ਛੋਟਾ ਸਾਈਜ਼ ਛੋਟਾ ਇਹਦਾ।
ਆ ਜਾਓ ਅੱਗੇ ਹੋਰ।
ਅੱਗੇ ਦੇਖ ਲਓ, ਇੰਨੀ ਆਪਸ਼ਨ ਪਈ ਆ।
ਦੋ ਤੋਂ ਤਿੰਨ ਸਾਲ ਆਹ ਲੈ ਸਕਦੇ ਆ ਦੀਦੀ।
ਆਹ ਵਾਲੀ ਫਰੋਕ ਵੀ ਹੈਗੀ ਆ ਨੂਰ ਕੋਲ,
ਹਾਂ,
ਹੂੰ, ਮੈਂ ਪਾ ਕੇ ਚੇਂਜ ਕਰਕੇ ਉਹਦੇ ਬਦਲੇ ਦੋ ਸੂਟ ਲੈ ਆਈ ਸੀਗੀ ਹੋਰ।
ਇਹ ਸਾਡੇ ਮੰਗਣੇ ਨੂੰ ਪਾਈ ਹੋਈ ਤੀ ਨੂਰ ਨੇ ਵਿਚਾਰੀ। ਅੱਛਾ, ਇੱਕ ਨਾਲੇ ਇੱਕ ਪ੍ਰੋਗਰਾਮ ਦੇਖ ਲਿਆ, ਨਾਲੇ ਉਹਦੇ ਮਤਲਬ ਦੋ ਸੂਟ।
ਹੂੰ,
ਚੱਲ ਵਧੀਆ। ਨਹੀਂ ਉਦਾਂ ਹੈ, ਉਦਾਂ ਸੋਹਣੀ ਲੱਗਦੀ ਤੇ ਪਰ ਇਹਦੇ ਚ ਉਹ ਕਾਂਤ ਗਈ ਜਾਂ ਛੋਟੀ ਹੁੰਦੀ ਤੇ ਨਾ ਇਹਦਾ ਆਹ ਕਹਿ ਲਓ ਵੀ ਫਲਾਵਟ ਜੀ ਇਹਦੀ ਬਹੁਤ ਜ਼ਿਆਦਾ ਆ। ਬੱਚਾ ਥੋੜਾ ਕਾਂਤ ਦਾ ਇਹਦੇ ਵਿੱਚ, ਰੋਈ ਬਹੁਤ ਮੰਗਣੇ ਨੂੰ ਉਹ ਫਰਾਕ ਨਹੀਂ ਤੰਗ ਕਰ ਲਈ ਵਿਚਾਰੀ। ਆਹ ਦੇਖੋ, ਆਹ ਫਲਾਵਟ ਜੀ ਨਾ ਬਹੁਤ ਹੀ ਜ਼ਿਆਦਾ। ਇੱਕ ਆਹ ਕੱਪੜਾ ਜਿਹੜਾ ਵਿੱਚ ਆ ਜਾਲੀ ਜੀ ਚੁੱਭਦੀ ਆ ਇਹ ਆਹ ਵਾਲੀ। ਬਾਕੀ ਭਾਈ ਹਰੇਕ ਦੀ ਆਪਣੀ ਆਪਣੀ ਉਹ ਹੁੰਦੀ ਹੈ ਨਾ, ਕਈਆਂ ਨੂੰ ਠੀਕ ਲੱਗਦੀ ਹੋਣੀ ਆ, ਅੱਧਿਆਂ ਨੇ ਕਹਿਣਾ ਲੈ ਦੱਸ ਇੰਨੀ ਵਧੀਆ ਤਾਂ ਹੈਗੀ, ਸਾਡੇ ਕੋਲ ਹੈਗੀ ਆ ਇਹ।
ਮੈਂ ਤਾਂ ਬਸ ਆਇਓ ਰਹਿ ਜਾਣਾ ਨੂਰ। ਦੀਦੀ ਕਹਿੰਦੀ ਆ ਨੂਰ ਨੂੰ, ਮੈਂ ਕਿਹਾ ਬਸ ਨੂਰ ਨੇ ਗਲ 'ਚ ਹੀ ਰਹਿ ਜਾਣਾ।
ਹੂੰ ਇਹ ਤਾਂ ਬੜੀ ਆ।
ਇਹ ਹੁੰਦਾ ਹੀ ਐਵੇਂ ਦਾ ਏ।
ਹੂੰ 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 ਉਹਨੂੰ ਅੱਜ ਕੰਫਰਟੇਬਲ ਜਿਹਾ ਲੱਗਣਾ ਨੀ।
ਹੂੰ ਆਹ ਦੇਖੋ ਬੜੇ ਬੱਚਿਆਂ ਦੀਆਂ ਫਰਾਕਾਂ ਕਿਆ ਸੋਹਣੀਆਂ। ਇਹ ਸੱਤ ਅੱਠ ਸਾਲ ਦੇ ਬੱਚਿਆਂ ਦੀਆਂ ਇਹ ਫਰਾਕਾਂ,
ਅਰੇ ਰਹਿ
ਦੇਖ ਸਕਦੇ ਆ ਤੁਸੀਂ, ਐਨ ਇੱਕ ਨੰਬਰ ਚੀਜ਼ ਆ।
ਰੱਖਣਾ ਵੀ ਨਹੀਂ।
ਕੱਪੜਾ ਵੇਖਦੀ ਥੋੜਾ ਜਿਹਾ ਮੈਂ ਨਾ।
ਕੱਪੜਾ ਉਹ ਵਧੀਆ ਕਾਟਨ ਜਿਹਦਾ ਇਹ।
ਹੂੰ, ਇੱਕ ਵਾਈਟ ਲੈ ਲਿਆ, ਫਿਰ ਵਾਈਟ ਵਾਈਟ ਹੀ ਹੋ ਜਾਣੀ ਜ਼ਿਆਦਾ।
ਹੂੰ
ਆ ਦੇਖ, ਆ ਵੀ ਤਾਂ ਕਿੰਨੇ ਸੋਹਣੇ ਲੱਗਦੇ ਦੀਦੀ ਯਾਰ।
ਆਹ ਦੇਖ, ਉਂਗਲੀ ਨਾ ਕੱਢੀ ਮੂੰਹ ਚੋਂ, ਅੰਗੂਠਾ ਪੂਰਾ ਜ਼ੋਰ ਲਾਇਆ ਵਾ ਐਨ ਅੰਗੂਠੇ ਪਰ।
ਓਏ
ਇੱਥੇ ਤਾਂ ਮੈਨੂੰ ਲੱਗਦਾ ਨਹੀਂ।
ਉਹ ਦੇਖ, ਇੱਧਰ ਹੀ ਹੋਰ ਵੀ ਫਰਾਕਾਂ।
ਲਓ ਜੀ ਕੱਪੜੇ ਹੀ ਕੱਪੜੇ।
ਮੈਂ ਤਾਂ ਫਿਰ ਦੇਖਦਾ, ਮੈਂ ਜੁੱਤੇ ਲਿਆ ਕੇ ਮੈਂ ਜੁੱਤੀਆਂ ਲੱਭ ਲੂੰਗਾ ਮੈਂ।
ਆਹ ਵੀ ਫਰਾਕ ਸੋਹਣੀ ਹੈ।
ਦੱਸ ਦੇ ਫਿਰ ਵੀ ਕਿੰਨੀਆਂ ਕੁ ਆ ਮੇਰੇ ਤੇ ਜਿਹੜੀ ਮਰਜ਼ੀ ਪਾ ਲਈਏ ਪਤਾ
ਚੱਲ
ਚੱਲ
ਚੱਲੀਏ ਥੱਲੇ ਹੁਣ ਫਿਰ,
ਦੇਖੋ ਭਾਈ, ਬਸ
ਆਹ ਹੋਰ ਦੇਖ
ਦੇਖ ਲਓ
ਥੱਲੇ ਦੇਖਦੇ ਆ।
ਥੱਲੇ ਬੜੇ ਆ ਆਹ ਮੋਟਾ
ਯਾਰ, ਉਂਗਲੀ ਕੱਢ ਲਾ ਤੂੰ ਮਨਕੀਰਤ ਮੂੰਹ ਚੋਂ, ਹਟਦਾ ਨਹੀਂ, ਫੇਰ ਪਾਏ ਲੈਂਦਾ ਝੱਟ ਜੀ, ਲਾਈ ਲੈਂਦਾ ਉਂਗਲੀ ਨੂੰ।
ਇਹ ਇਹ ਕੰਮ ਕਰ ਕੰਮ
ਉਧਰ ਫਿਰ ਇੱਕ ਤਰ੍ਹਾਂ ਦਾ ਸੂਟ ਇੱਕ ਮਨਕੀਰਤ ਆਖਾ ਇੱਕ ਜੈਸਮੀਨ ਵਾਸਤੇ ਕਹਿਣਾ ਸੀ ਨੂਰ ਵਾਸਤੇ, ਮੈਂ ਕਿਹਾ ਇੱਕ ਜੈਸਮੀਨ ਵਾਸਤੇ।
ਲਓ ਬਈ ਕੱਪੜੇ ਹੀ ਕੱਪੜੇ ਹੈਂ। ਕਿੱਧਰ ਨੂੰ ਤੁਰੇ ਵੀ ਹੁਣ, ਕਿੱਧਰ ਨੂੰ ਕਿੱਧਰ ਨੂੰ।
ਇਹ ਇੱਧਰ ਆ ਜਾ ਕੇ
ਆ ਜਾ ਆ ਜਾ। ਆਹ ਦੇਖੋ ਜੀ ਲੋਰਾਂ ਕਿਆ ਸੋਹਣੀਆਂ ਹੈਂ, ਵਾਹ ਵੀ ਵਾਹ, ਟੌਰ ਬਣ ਜਾਣੀ ਆ ਮੁੰਡੇ ਦੀ ਜਿਹੜਾ ਪਾਊਂਗਾ।
ਚਲ ਅੱਗੇ ਚੱਲ ਚੱਲ
ਆ ਕਾਰਗੋ ਟਾਈਪ ਆ ਗਈ।
ਇਹਦੇ ਨਾਲ ਵੀ ਗੇਸ ਦੀ ਪੈ ਕਾਟਨ ਦੀ
ਲਓ ਜੀ ਹੁਣ ਆ ਗਏ ਆਪਾਂ ਨੀਚੇ ਦੂਜੀ ਨੰਬਰ ਮੰਜ਼ਿਲ ਤੇ, ਸੈਕੰਡ ਫਲੋਰ ਤੇ। ਉਰੇ ਭਾਈ ਆਹ ਚੱਪਲਾਂ ਦੇਖੋ ਕਿਆ ਸੋਹਣੀਆਂ ਸੋਹਣੀਆਂ ਹਨਾ। ਤੇ ਉਰੇ ਕੱਪੜੇ ਵੀ ਵੱਡਿਆਂ ਦੇ ਮਿਲਦੇ ਆ, ਉੱਪਰ ਬੱਚਿਆਂ ਦਾ ਲਹਿਦਾ ਪੋਰਸ਼ਨ ਤੇ ਉਰੇ ਵੱਡਿਆਂ ਦੇ ਮਿਲਦੇ ਸਾਰੇ ਹਨਾ। ਚੱਪਲਾਂ ਦੇਖੋ ਤੁਸੀਂ ਕਿਆ ਵਧੀਆ ਵਧੀਆ।
ਹੂੰ ਹੂੰ ਬਸ ਵੀ ਕੱਪੜਾ। ਚਲ ਅੱਗੇ ਕੱਪੜੇ ਕੁੱਪੜੇ ਦੇਖੀਏ।
ਚੱਲ ਫਿਰ ਅੱਗੇ ਦੇਖ।
ਜੈਸਮੀਨ ਤੂੰ ਉਹ ਬੜੀਆਂ ਚੱਪਲਾਂ ਨੇ ਮੋਟੀ ਜਿਹੀ ਅੱਡੀ ਵਾਲੀਆਂ, ਥੋੜੀ ਜਿਹੀ ਬਰਾਬਰ ਜਿਹੀ ਤਾਂ ਹੋ ਜੂਗੀ ਮੇਰੇ।
ਲੈ ਮੇਰੇ ਕੋਲ ਹੈਗੀ ਆ ਬੜੀ ਵਧੀਆ ਦਿਖਾਈ ਮੈਂ ਜੋ ਉਹਦੇ ਵਿਆਹ ਨੂੰ ਪਾਈ ਹੋਈ ਸੀਗੀ, ਉਹ ਦੇ ਦਿੰਦੀ ਆ, ਦੇਖ ਲਓ ਫਿਰ।
ਮੈਂ ਨਹੀਂ ਪਾਈ ਮੇਰੇ ਕੋਲ ਹੀਲ ਦੀ ਪਈਆਂ, ਮੈਂ ਤੈਨੂੰ ਸ਼ੌਂਕ ਦੇਖ।
ਨਹੀਂ, ਉਹ ਪੈਨਸਿਲ ਹੀਲ ਆ,
ਵਿਆਹ ਨੂੰ ਮੈਂ ਲੱਤੀ ਸੀ, ਮੈਂ ਤਾਂ ਪੰਜਾਬੀ ਜੁੱਤੀ ਓ ਪਾਈ।
ਹਾਂ
ਪੈਨਸਲ ਹੀਲ ਆ, ਉਹ ਤੁਹਾਡੇ ਤੇ ਵੀ ਉੱਪਰ ਨੂੰ ਜਾਊ।
ਲੈ ਪੈਨਸਲ ਵਾਲੀ ਗਿੱਟਾ ਵੀ ਉਹੀ ਕੱਢਦੀ ਆ, ਹਾਂ ਪਤਾ ਬਹੁਤ ਬਚਾ ਕੇ ਤੁਰਨਾ ਪੈਂਦਾ।
ਮੈਂ ਪਾਈ ਸੀਗੀ ਪੈਨਸਲ ਹੀਲ, ਐ ਜੱਗੀ ਦੇ ਪੂਰੀ ਬਰਾਬਰ ਉੱਪਰੇ ਸੀਗੀ, ਥੋੜੀ ਜਿਹੀ ਨੀਚੇ ਹੀ ਸੀਗੀ।
ਹਾਂ ਜੇ ਮਾੜੀ ਜਿਹੀ ਕਿਤੇ ਪੈਰ ਹੋ ਜਾਵੇ ਵਿੰਗਾ, ਗਿੱਟਾ ਛੇ
ਵਿਆਹ ਨੂੰ ਕਿੱਥੋਂ ਤੁਸੀਂ ਆਪਣੇ ਵਿਆਹ ਨੂੰ
ਨਾ ਆਪਣੇ ਵਿਆਹ ਨੂੰ ਕਿੱਥੇ ਪਾ ਹੁੰਦੀ ਆ, ਜੋਤ ਦੇ ਵਿਆਹ ਨੂੰ ਬਸ ਇੱਕੋ ਫੰਕਸ਼ਨ ਤੇ ਪਾਈ, ਮੁੜ ਕੇ ਨੂਰ ਹੋਣ ਤੋਂ ਬਾਅਦ ਚ ਪਾਈ ਹੋਣੀ ਕਿਤੇ।
ਮਹੀਨੇ, ਗਿੱਟਾ ਛੇ ਗਿੱਟਾ ਛੇ ਮਹੀਨੇ ਨਹੀਂ ਠੀਕ ਹੁੰਦਾ। ਉਹ ਥੋੜਾ ਜਿਹਾ ਸਮਾਨ ਇਹਨਾਂ ਨੇ।
ਚੋ ਚੋ ਚ ਲੈ ਲਈ, ਪਾਈ ਨਹੀਂ ਮੈਂ।
ਹੂੰ
ਮੈਨੂੰ ਆਏ ਹੁੰਦਾ।
ਲਓ ਜੀ ਬਾਈ ਆਹ ਦੇਖੋ ਤੁਸੀਂ ਕਢਾਈ ਹੈਂਡ ਵਰਕ ਹੋਇਆ ਵਾ ਲੱਗਦਾ, ਪਤਾ ਨਹੀਂ ਇਹ ਮਸ਼ੀਨੀ ਵਰਕ, ਹੁਣ ਇੰਨਾ ਤਾਂ ਮੈਨੂੰ ਨੌਲੇਜ ਹੈ ਨਹੀਂ। ਤੇ ਸੂਟ ਦੇਖੋ ਤੁਸੀਂ ਕਿਆ ਵਧੀਆ ਵਧੀਆ ਹਨਾ ਹੈ। ਇਹ ਸੀਤੇ ਸਵਾਏ ਆ, ਪਰ ਹੈ ਪੈਕਿੰਗ ਕਰੀ ਹੋਈ ਇਹਨਾਂ ਦੀ। ਇਹਨਾਂ ਦਾ ਪ੍ਰਾਈਸ ਹੈਗਾ ਸਾਢੇ ਨੌ ਸੌ। ਹਾਂ ਸਾਈਜ਼ ਐਕਸਲ ਸਾਰਿਆਂ ਦਾ ਹੀ ਹਨਾ।
ਇਹ ਸਾਈਜ਼ ਦੀ ਦੁਕਾਨ
ਆ ਸੂਟ ਰੈਡੀਮੇਡ ਸਾਰੇ ਭਾਈ ਜਿਹੋ ਜਿਹੇ ਵੀ ਲੈਣੇ ਚਾਹੁੰਦੇ ਆ। ਉੱਧਰ ਸਾਡੇ ਵਾਲੀ ਸੰਗਤ ਪਰਲੀ ਸਾਈਡ ਜੁਟੀ ਹੋਈ ਆ ਉਹ ਸਾਹਮਣੇ।
ਦੇਖਦੇ ਆ ਹੁਣ ਕਿੰਨਾ ਕੁ ਕੁੰਡਾ ਕਰਾਉਂਦੀਆਂ ਹਨਾ। ਤੇ
ਤੂੰ ਕਾਗਜ਼ ਜਾਂਦਾ ਤੇ ਭੱਗੀ ਜਾਂਦਾ ਹੈ।
ਇਹੋ ਜਿਹੇ ਸੂਟ ਨਾਲ ਵੈਸੇ ਮੇਰੀ ਚੁੰਨੀ ਨਹੀਂ ਹੈਗੀ।
ਹੈਂ
ਮੈਂ ਇਹਦੇ ਨਾਲ ਚੁੰਨੀ ਨਹੀਂ ਹੈਗੀ, ਇਹੋ ਜਿਹੀ ਮੇਰੇ ਕੋਲ ਚੁੰਨੀ ਨਹੀਂ ਹੈਗੀ। ਸੋਹਣਾ ਇੱਕ ਇਹ ਸਲਵਾਰ ਉਹ ਕਮੀਜ਼,
ਹੈ ਤਾਂ ਸੋਹਣਾ ਤਾਂ ਕਲਰ, ਲਾਈਟ ਆ ਵੀ।
ਆਹ ਸਲਵਾਰ ਪਲਾ ਲਓ
ਆਹ ਤਾਂ ਫੜਾ ਤੇ ਜੀ ਇਹਨਾਂ ਨੇ ਮੈਨੂੰ ਚਾਰ ਪੰਜ ਆ ਹੈਂ ਬੱਚਿਆਂ ਵਾਲੇ।
ਜਿੱਦਾਂ ਆਹ ਦੇਖਾ ਕਿੰਨਾ ਸੋਹਣਾ।
ਦੇਖ।
ਇਹ ਅੰਦਰ ਬਾਹਰ ਨੂੰ ਵੀ ਪੈ ਜਾਣਾ, ਕੱਲਾ ਫਿੱਕਾ ਡਾਰਕ ਉਹ ਨਹੀਂ, ਲਾਈਟ ਨਹੀਂ ਰਿਹਾ।
ਹੂੰ
ਇਹਦੇ ਵਿੱਚ ਦੇਖੋ ਪਜਾਮਾ ਹੈਗਾ ਜੀ।
ਕਿਤੇ ਪਾ ਦੀ ਹੋਣੀ ਵਿੱਚ ਵਿੱਚ ਹੀ ਅੜ ਗਿਆ ਨਾ ਇਹਦੇ ਪਲਾਜ਼ੋ ਨਹੀਂ ਕਲਰ
ਕਿਆ ਹੋਇਆ?
ਆਹ ਦੇਖ ਦੀਦੀ, ਆਹ ਕੱਢ, ਆਹ ਕੱਢ, ਆਹ ਦੇਖ, ਆਹ ਬਿਲਕੁਲ ਸਹੀ ਹੈ।
ਨਹੀਂ, ਉਹ ਉਹ ਵੀ ਸੋਹਣਾ ਏ, ਉਹ ਵਾਲਾ ਦੂਜਾ।
ਉਹ ਕੱਲਾ ਉਹ ਹੈ ਨਾ।
ਨਹੀਂ ਜੈਸਮੀਨ। ਹਾਂ ਹਾਂ ਠੀਕ ਆ, ਫੜੀ ਮੈਂ
ਕਿਆ ਕੱਲਾ
ਆਹ ਠੀਕ ਆ ਹਨਾ।
ਫੜੀ।
ਹਾਂ, ਇਹਦੇ ਨਾਲ ਵਾਈਟ ਚੁੰਨੀ ਜਾਂ ਬਲੈਕ ਚੁੰਨੀ ਲੈ ਲਾ।
ਇਹਦਾ ਤਾਂ ਵਿਚਾਰੇ ਦਾ ਲੱਟੂ ਜੇ ਡਿੱਗ ਗਿਆ।
ਵਾਈਟ ਹੀ ਲੈ।
ਆਹ ਜੇ ਵਾਈਟ ਜਾਂ ਪਿੰਕ ਪਲਾਜ਼ੋ ਨਾਲ।
ਆ ਵੀ ਸੋਹਣਾ ਤਾਂ ਵੈਸੇ ਤਾਂ।
ਮੈਂ ਸਮਝਦੇ ਨਹੀਂ ਮੈਂ ਕਿਆ ਕਰਨਾ ਹੈ। ਘਰ ਨੂੰ ਤਾਂ ਸਾਰਾ ਕੁਝ ਹੈਗਾ ਏ।
ਹਾਂ, ਬਾਹਰ ਅੰਦਰ ਨੂੰ।
ਹੁਣ ਦੋ ਪ੍ਰੋਗਰਾਮ ਹੋਣੇ ਆ ਉੱਥੇ ਨੂੰ, ਮੈਂ ਹੁਣ ਕਿਆ ਪਾਉਂਗੀ, ਉਹ ਗੱਲ ਕਰਦੀ ਆ ਮੈਂ।
ਹਾਂ ਚਲ ਆਹ ਲੈ ਲੈ ਫਿਰ।
ਇੰਨੀ ਛੇਤੀ ਸੂਟ ਵੀ ਨਹੀਂ ਸਟਿਚ ਹੋਣਾ।
ਠੀਕ ਆ ਕਲਰ, ਠੀਕ ਆ ਕਲਰ, ਠੀਕ ਆ।
ਹਾਂ, ਹੋਰ ਦੇਖਿਓ ਤਾਂ ਕਲਰ ਦੇ ਵਿੱਚ ਕੋਈ।
ਕਲਰ ਹੋਰ ਲੈ ਲੈ ਜੈਸਮੀਨ, ਕਲਰ ਨਹੀਂ ਠੀਕ, ਚੱਕਾ ਜਿਹਾ ਕਲਰ ਰਹੇ ਕੋਈ।
ਦੇਖੋ ਮਾੜਾ ਜਿਹਾ ਤੁਸੀਂ ਨਿਗਾਹ ਮਾਰੋ।
ਆਹ ਦਾ ਫੜੋ, ਮੇਰਾ ਤਾਂ ਹੱਥ ਬੰਨੇ ਪਏ, ਇੱਕ ਹੱਥ 'ਚ ਕੈਮਰਾ, ਇੱਕ ਹੱਥ 'ਚ ਉਹ।
ਸੋ ਵੀਰੇ ਤੁਸੀਂ ਆਹ ਕਲਰ ਦੇਖੋ, ਆਹ ਠੀਕ ਲੱਗੂਗਾ
ਵੀਰੇ
ਨਾ ਭਾਜੀ?
ਵੀਰੇ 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 ਤੁਸੀਂ ਇਹ ਕਲਰ ਦੇਖੋ।
ਇਹ ਵੀ ਠੀਕ ਆ ਵੈਸੇ ਤਾਂ,
ਪਰ ਹੈਗਾ ਹੀ ਤਾਂ ਬਲੂ ਇਹਦੇ ਕੋਲ।
ਬਲੂ ਤਾਂ ਹੈਗਾ ਏ ਪਹਿਲਾਂ।
ਹੈਗਾ ਕਰ
ਹੋਰ ਦੇਖਿਆ ਜਾਵੇ ਕੋਈ।
ਚਲੋ ਇਹ ਤਾਂ ਫਿਰ ਜਿਹੜੀਆਂ ਆਪਸ਼ਨ ਆ ਫਿਰ ਘੁੰਮ ਲੈਂਦੇ ਆ। ਉੱਧਰ
ਹਜੇ ਘੁੰਮ ਲਓ, ਏਦਾਂ ਦਾ ਐਂਟਰੀ ਉਹ ਕਰੀਏ।
ਇੱਧਰ ਤਾਂ ਹੈ ਨਾ, ਇਹਦੇ ਨਾਲ ਪਲਾਜ਼ੋ ਹੈ।
ਇੱਧਰ ਪਲਾਜ਼ੋ, ਉੱਧਰ ਪਲਾਜ਼ੋ ਨਹੀਂ ਹੈਗੇ।
ਇੱਧਰ ਪਲਾਜ਼ੋ ਹੈ।
ਅੱਛਾ, ਇਹਨਾਂ ਦੇ ਨਾਲ ਹੀ ਆ।
ਚਲ ਆ ਫਿਰ ਘਰੋਂ ਮੈਚ ਕਰ ਲੂੰਗੇ ਪਲਾਜ਼ੋ ਦੇ ਉੱਤੇ।
ਅੱਛਾ, ਦੇਖ ਲਓ ਫਿਰ ਭਾਈ ਕਿਆ ਕਰਨਾ।
ਤੇ ਆਹ ਕਲਰ ਇੱਕ ਆਹ ਆਪਸ਼ਨ ਆ।
ਆਹ ਨੀ ਸੋਹਣਾ, ਦੇਖ ਮੇਰੀ ਗੱਲ ਸੁਣ ਦੀਦੀ।
ਖੋ ਭਾਜੀ ਮਾੜਾ ਜਿਹਾ ਇੱਕ ਆਹ ਕਲਰ। ਸੋ ਭਾਜੀ ਤੁਸੀਂ ਆਹ ਕਲਰ ਦੇਖੋ, ਚੁਆਇਸ ਬਹੁਤ ਆ ਸਾਡੇ ਕੋਲ।
ਅੱਛਾ, ਤੁਸੀਂ ਦਿਖਾਣੇ ਵਾਲੇ ਆ ਜੀ ਸੂਟ?
ਹਾਂ ਹਾਂਜੀ ਹਾਂਜੀ, ਦੋ ਸੌ ਰੁਪਇਆ ਲੈਂਦੀ ਇੱਕ ਸੂਟ ਦਿਖਾਉਣ
ਅੱਛਾ ਅੱਛਾ ਅੱਛਾ।
ਆਹ ਦੱਸੋ ਮੈਨੂੰ।
ਦਾ
ਸੂਟ ਦਿਖਾਉਣ ਦਾ ਕਿ ਦੋ ਸੌ ਰੁਪਏ ਦਾ ਸੂਟ ਆ?
ਦਿਖਾਉਣ ਦਾ।
ਓਹੋ, ਬੱਲਾ ਬੱਲਾ। ਤੇ ਫਿਰ ਤਾਂ ਤੁਹਾਨੂੰ ਮੈਂ ਦਿਖਾਉਂਦਾ ਦਸ ਕੁ ਸੂਟ, ਦੋ ਹਜ਼ਾਰ ਰੁਪਇਆ ਬਣ ਜਾਣਾ ਮੇਰਾ।
ਆਹ ਦੇਖੋ, ਹਾਂ ਦੋ ਕਲਰ। ਮੈਂ ਫਿਰ ਬੱਚਾ ਵੀ ਸਾਂਭਦੀ ਆ, ਫਿਰ ਸਾਰਾ ਕੰਮ ਕਰਦੀ ਆ, ਤੁਹਾਨੂੰ ਪਤਾ ਨਹੀਂ।
ਅੱਛਾ,
ਆ ਦੇਖੋ ਹਾਂ ਮਾੜੇ ਜਿਹੇ ਭਾਜੀ ਸੀਰੀਅਸ ਹੋ ਕੇ।
ਆ ਆਹ ਤਾਂ ਠੀਕ ਲੱਗਦਾ ਮੈਂ ਕਹਿੰਦਾ।
ਆਹ ਠੀਕ ਆ, ਇਹ ਪਲਾਜ਼ੋ ਨਹੀਂ ਹੈਗਾ।
ਹਾਂ, ਦੇਖਤਾ ਜੈਸਮੀਨ, ਠੀਕ ਆ।
ਵਾਈਟ ਚ
ਐ ਤਾਂ ਚੱਲ ਕੋਈ ਨਾ ਵਾਈਟ ਦਾ ਵੀ ਐ ਨਾ ਪ੍ਰੋ।
ਵਾਈਟ ਲੈਣਾ ਨਹੀਂ? ਅੱਜ ਭਾਈ ਕੁੜੀ ਮਹਿੰਦੀ ਵੀ ਲਵਾਈ ਫਿਰ।
ਇੱਕ ਮਿੰਟ ਮੈਨੂੰ ਆਏਂ ਤਾਂ ਦੱਸੋ।
ਨਹੀਂ, ਮੈਨੂੰ ਐਂ ਦੱਸ ਜੇ ਮਹਿੰਦੀ ਕਾਹਤੇ ਲਵਾਈ ਆ?
ਮੇਰਾ ਦਿਲ ਕਰਦਾ ਸੀ, ਸ਼ੌਂਕ ਦਾ ਕੋਈ ਮੁੱਲ ਹੁੰਦਾ?
ਅੱਛਾ, ਮੈਂ ਤਾਂ ਦਿਖਾਈ ਦਿਖਾਈ ਇੱਧਰ ਨੂੰ ਇੱਧਰ ਨੂੰ।
ਹੁਣ ਅਸੀਂ ਸੌਣ ਨੂੰ ਹਜੇ ਅਸੀਂ ਇੱਕੋ ਹੱਥ ਤੇ ਲਵਾਈ ਆ।
ਉਹ ਕਰਾ ਉਹ ਕਰਾ
ਜਿੱਦਣ ਸੌਣ ਆ ਗਿਆ,
ਉਹ ਬਲਰ ਹੋ ਗਿਆ। ਹਾਂ, ਹੁਣ ਹੋਇਆ, ਹੁਣ ਹੁਣ ਹੋਇਆ।
ਜਿੱਦਣ ਸੌਣ ਆਇਆ, ਮਹਿੰਦੀ ਵਾਲਾ ਭਾਈ ਘਰੇ ਬਣਾਉਣਾ, ਹੱਥ ਪੈਰ ਸਾਰੇ ਰੰਗਣੇ ਮਹਿੰਦੀ ਨਾਲ। ਤੁਹਾਡੀ ਡਿਊਟੀ ਆ, ਨਿਆਣੇ ਸਾਂਭਿਓ
ਕਿੱਦਾਂ ਕਿੱਦਾਂ?
ਸਾਉਣ ਮਹੀਨੇ ਦੇ ਵਿੱਚ ਨਾ
ਮਹਿੰਦੀ ਦਾ।
ਅੱਛਾ, ਸਾਉਣ ਮਹੀਨੇ ਕਰਕੇ ਕਰਿਆ ਇਹ।
ਕੁੜੀਆਂ, ਇਹ ਹਾਲੇ ਤਾਂ ਇਹ ਤਾਂ ਵੈਸੇ ਹੀ ਸ਼ੌਂਕ ਮੇਰਾ ਦਿਲ ਕਰਦਾ ਸੀ ਲਵਾਉਣ ਦਾ,
ਹਜੇ ਤਾਂ ਵੈਸੇ ਹੀ ਲਵਾਈ, ਵੈਸੇ ਲਵਾਈ, ਦਿਲ ਕਰਦਾ ਸੀ, ਮੈਂ ਕਿਹਾ ਲਵਾ ਲਾ।
ਅੱਛਾ ਅੱਛਾ ਅੱਛਾ,
ਇਹ ਤਾਂ ਲਵਾ ਲਈ।
ਹੂੰ
ਠੀਕ ਆ ਠੀਕ ਆ।
ਆਹ ਸੂਟ ਨਹੀਂ,
ਸੌਣ
ਕਿਹੜਾ ਸੂਟ?
ਜੈਸਮੀਨ, ਮੈਂ ਕਿਹਾ ਇਹਦੇ ਵਿੱਚ ਕਲਰ ਦੇਖ, ਉੱਪਰ ਆਹ ਲੱਗਿਆ ਆ, ਉੱਪਰ ਕਲਰ ਦੇਖ ਆ ਦੇ।
ਸੂਟ ਤਾਂ ਸੋਹਣਾ ਇਹ ਵੀ। ਹਾਂ, ਇਹ ਉੱਪਰ ਵੀ ਤਾਂ ਬਣੇ।
ਹਾਂ ਆਹ ਕੁਛ ਠੀਕ ਆ ਦੀਦੀ, ਆਹ ਕੁਛ ਠੀਕ ਆ ਜਿਹੜੇ ਤੁਸੀਂ ਹੱਥ ਲਾਇਆ ਇਹਨੂੰ।
ਇਹ ਠੀਕ ਹੈ, ਖੋਲ ਕੇ
ਖੋਲ, ਓਹੋ, ਨਹੀਂ ਨਹੀਂ ਨਹੀਂ, ਖੋਲ ਨਹੀਂ ਹੋਣਾ, ਥੱਲੇ ਤੇ ਦੇਖੋ ਖੋਲ ਹੋਊਗਾ,
ਉਹ ਤਾਂ ਚੱਕੋ ਉੱਪਰ ਤੇ ਉਹ ਤਾਂ ਖੋਲੋ,
ਨਾ ਭਰਾਵਾ। ਹੂੰ ਆਹ ਤਾਂ ਕੇ ਵੈਸੇ ਤਾਂ ਉਹ ਵੀ ਠੀਕ ਆ।
ਫਿਰ ਆਹ ਤਾਰ ਕੇ ਹੀ ਖੋਲ ਹੋਣਾ ਇਹ।
ਇਹ ਕਲਰ ਜਿਹਾ ਲਾਇਆ ਇਹਨਾਂ ਨੇ,
ਉਹ ਤੈਂ ਖੋਲ ਦੇਣੀ ਤੁਸੀਂ, ਇਹ ਮੁੜ ਕੇ ਲੱਗਣੀ ਵੀ ਨਹੀਂ। ਉਹ
ਫਿਰ ਅਸੀਂ ਖੋਲ ਕੇ
ਉਹਨਾਂ ਨੇ ਆਪੇ ਲਾ ਦੇਣਾ।
ਮਨਕੀਰਤ ਵੀ ਹੱਸਦਾ।
ਹਾਂ ਅਸੀਂ ਦੇਖਾਂਗੇ।
ਉਹ ਮਨਕੀਰਤ
ਥੋੜੀ ਜਿਹੀ ਦੇਖੀ
ਦੇਖ
ਇਹ ਚ ਕਲਰ ਦੇਖੋ ਹੋਰ ਆਏ ਤਾਂ ਪਏ ਆ,
ਨਾ ਇਹ ਤਾਂ ਫਿਰ ਐ ਨਾ ਗਾਂ ਤੈਨੂੰ ਰੱਖਾ ਹੋਵੇ
ਲਿਆ, ਮੁੰਡੇ ਨੂੰ ਮੈਨੂੰ ਫੜਾ ਦੋ।
ਨਾ ਨਾ ਬਸ।
ਉਹ ਤੇਰੀ, ਉਹ ਕਹਿੰਦਾ ਮੈਂ ਵੀ ਦੇਖਣਾ ਤਾਂ।
ਆ ਪਿੱਛੇ ਖੋਲੀਆਂ ਚਟਕਣੀ ਜੀ ਨਾ ਚਿੰਬੜੀ।
ਚਟਕਣੀਆਂ ਆਈਆਂ, ਉਹ ਪੂਰੀ ਪੈਕਿੰਗ ਕਰੀ ਵੀ ਇਹਨਾਂ ਨੇ।
ਖੁੱਲਣੀ ਨਹੀਂ ਨਾ ਇਹ, ਖੁੱਲਣੀ ਨਹੀਂ ਹੈ, ਉਹੀ ਕਰਦੇ ਹੁੰਦੇ ਆ। ਨਹੀਂ ਇਹਦੇ ਵਿੱਚ ਕਲਰ
ਉਹ ਲਾਇਆ ਬਾਬਾ ਸਕੂਆ। ਕਲਰ ਤਾਂ ਇਹਦੇ 'ਚ ਬਹੁਤ ਪਏ ਆ।
ਐਕਸਲ ਆ ਇਹ।
ਦੇਖ ਇੱਧਰ ਸਾਰੇ ਆਹੀ ਪਏ ਆ, ਆਹ ਸਾਰੇ ਪਏ।
ਨਹੀਂ, ਉਹ ਉਧਰ ਦੇ ਆ, ਉਹ ਉਧਰ ਦੇ ਆ ਜੀ।
ਨਹੀਂ, ਆਹ ਦੇ ਕਿੰਨਾ ਸੋਹਣਾ
ਉਧਰ ਦੇ ਇੱਧਰ ਦੇ ਕਿਆ ਚੱਕਰ ਆ?
ਨਾ ਨਾ,
ਨਹੀਂ, ਉਧਰ ਆ ਰਿਹਾ, ਇੱਧਰ ਚ ਕਿਆ?
ਉਹ ਪਰਲੇ ਪਾਸੇ, ਉਧਰ ਦੂਆ ਸਾਈਜ਼ ਤੇ ਇੱਧਰ ਦੂਆ ਸਾਈਜ਼ ਆ।
ਅੱਛਾ, ਸਾਈਜ਼ ਦਾ ਫਰਕ ਹੈ। ਐਸ ਡਬਲ ਡਬਲ ਐਕਸਲ ਆ।
ਹੂੰ
ਡਬਲ ਐਕਸਲ ਆਹ ਦੇਖਿਓ ਤੁਸੀਂ ਮਾੜਾ ਜਿਹਾ ਕੱਢ ਕੇ, ਡਬਲ ਐਕਸਲ ਇੱਧਰ।
ਇੱਧਰ ਕਿਹੜਾ ਏ? ਆ ਫੇਰ ਇੱਧਰ ਵੀ ਸੇਮ ਹੀ ਸਾਈਜ਼ ਆ।
ਆਹ ਤਾਂ ਖੋਲ ਕੇ ਦੇਖੋ ਮਾੜਾ ਜਿਹਾ
ਆਹ ਵਾਲਾ
ਦੀਦੀ, ਆਹ ਤਾਂ ਹੀ
ਇਹ ਵੀ ਸੋਹਣਾ,
ਹਾਂ ਦੇਖ
ਖੋਲੀਏ।
ਇਹ ਵੀ ਸੋਹਣਾ ਲੱਗਦਾ ਵੈਸੇ ਨਾ।
ਹੂੰ ਖੋਲ ਕੇ ਦੇਖ ਹੁਣ।
ਦੇਖ ਲਓ, ਖੋਲਣਾ।
ਹੂੰ ਆਹ ਰੱਖ ਦੋ ਇੱਥੇ ਹੀ, ਟੰਗ ਦੋ ਇਹਨੂੰ।
ਸਾਰੇ ਬਿਜੀ ਆ।
ਆਹ ਰੱਖ ਲਓ, ਕੋਈ ਨਹੀਂ, ਉਹਨਾਂ ਨੇ ਤੈਅ ਲਾ ਦੇਣੀ ਐ ਤਾਂ। ਉਹ ਹੋਰ ਨੇ ਵੀ ਰੱਖੇ ਹੋਏ, ਉਹ ਦੇਖੋ ਉੱਪਰ।
ਆ ਜਸਮੀਨ ਫੜੀ,
ਖੋਲ ਕੇ ਤਾਂ ਹੁਣ ਦੇਖਣਾ ਹੀ ਆ ਭਾਈ, ਜੇ ਖੋਲ ਕੇ ਦੇਖੋਗੇ ਪਸੰਦ ਆਉਂਗੇ ਤਾਂ।
ਇਹਨੂੰ ਫੜੋ ਤੁਸੀਂ, ਮੋਢੇ ਲਾ ਲਓ
ਲਿਆ ਵੀ ਆ ਜਾ ਯਾਰ ਮੇਰੇ ਕੋਲ। ਓਹੋ, ਇੱਕਣਾ ਥੋੜੀ।
ਨਾ।
ਹਾਂ ਮੇਰੇ ਜੋਗੇ ਤਾਂ ਕੱਪੜੇ ਹੀ ਨਹੀਂ।
ਆਹ ਦੇਖ, ਇੱਕ ਆਹ ਕਲਰ
ਉਹ ਲੈ ਤਾਂ ਲਿਆ ਇੱਕ ਹੁਣ ਬਹੁਤ ਆ, ਹੁਣ ਕਿੰਨਾ ਕੁ ਕੁੰਡਾ ਕਰਾਉਣਾ
ਕਿੰਨਾ ਪਿਆਰ ਹੁੰਦਾ ਹੁਣ ਵਾਵਾ ਸਾਰੇ ਲੰਘ ਗਿਆ।
ਤੁਹਾਡਾ ਤਾਂ ਕੁੰਡਾ ਹੀ ਹੁੰਦਾ ਰਹਿੰਦਾ, ਕੀ ਕਰਾਂ ਮੈਂ।
ਹੋਰ ਕਿਆ ਫਿਰ।
ਚੀਜ਼ ਤਾਂ ਲੈਣੀ ਓ ਆ ਜੀ ਜਿਹੜੀ ਹੁਣ ਲੈਣੀ ਆ, ਅੰਦਰ ਬਾਹਰ ਜਾਣ ਨੂੰ।
ਆਹ ਦਾ ਕਲਰ ਹੈ। ਆ ਜਾਓ ਭਾਈ।
ਡਬਲ ਐਕਸਲ ਨਹੀਂ ਲੱਭਦਾ,
ਹੂੰ,
ਹੋਰ ਬਥੇਰਾ ਕੁਝ ਲੱਭੀ ਜਾਂਦਾ ਇੱਥੇ।
ਆ ਤਾਂ ਦੂਏ ਆ ਗਏ।
ਆਹ ਦਿਖਾਇਓ ਮੂਰੇ ਆ ਕੇ ਅਸੀਂ ਕੁਝ ਯੂਨੀਕ ਜਿਹਾ। ਹਾਂ ਨਹੀਂ, ਇਹ ਨਹੀਂ ਪਾਉਣਾ।
ਹਾਂ, ਬਾਹਾਂ ਨਹੀਂ ਹੈਗੀਆਂ ਇਹਦੀਆਂ।
ਬਿਨਾਂ ਬਾਹਾਂ ਵਾਲਾ ਉਹ
ਇਹਦੇ ਵਿੱਚ ਬਾਹਾਂ ਹੁੰਦੀਆਂ ਦੀਦੀ।
ਉਹ ਨਹੀਂ ਹੈ ਨਹੀਂ, ਇਹਦਾ ਸਿਆਣੇ ਬਿਆਣੇ ਬੰਦੇ ਵਾਸਤੇ ਆ, ਸ਼ਹਿਰਾਂ ਸ਼ੂਰਾਂ ਮਾ ਜਿੱਦਾਂ।
ਹਾਂ, ਨਹੀਂ ਜੈਸਮੀਨ ਦੇ ਨਾ
ਸਿਆਣਾ ਪੈਣਾ,
ਸ਼ਹਿਰ ਹੀ ਆ, ਸਿਆਣਾ ਨਹੀਂ
ਹੂੰ,
ਸਿਆਣਾ ਪੈਣਾ
ਐ ਤਾਂ ਭੱਠਾ ਸਾਹਿਬ ਤੂੰ ਦੇਖੀ, ਬੁੱਢੀਆਂ ਬੁੱਢੀਆਂ ਵੀ ਨਾ, ਮੈਂ ਕਹਿੰਦੀ ਉਹਨਾਂ ਨੇ ਸਿਰਾ ਹੀ ਲਾਇਆ ਪਿਆ।
ਉਹ ਉਹ ਚੱਲ ਚੁੱਪ। ਉਹ ਇਹ ਓਦਾਂ ਖੁੱਲੇ ਡੁੱਲੇ ਹੀ ਉਹੀ ਹਿਸਾਬ ਕੇ ਬਣਾਏ ਵੇ ਆ।
ਦੀਦੀ, ਖੁੱਲਦੇ ਆ ਨਾ।
ਲੱਡੂ ਤੂੰ ਮੇਰੇ ਵੱਲ ਨੂੰ ਦੇਖੀ ਜਾਣਾ
ਪਾਣੇ ਵਾਲੇ ਦੀ ਗੱਲ ਆ ਬਸ।
ਨਹੀਂ, ਗੱਲ ਉਹ ਆਪਾਂ ਕਦੇ ਪਾਏ ਵੀ ਨਹੀਂ ਨਾ ਇਹ ਜਿਹੀਆਂ ਚੀਜ਼ਾਂ।
ਕੱਦੂ ਜੇ, ਹੱਸ ਕੇ ਦਿਖਾ ਦੇ। ਹਾਂਜੀ, ਉਹ ਹੱਸ ਪਾ ਯਾਰ, ਹੱਸ ਪਾ, ਹੱਸ ਪਾ।
ਮੈਂ ਤਾਂ ਅਸੀਂ ਪਾਏ ਨਹੀਂ ਨਾ, ਸਾਨੂੰ ਅਜੀਬ ਜਿਹਾ ਲੱਗਦਾ।
ਮੈਂ ਵੀ ਨਹੀਂ ਕਦੇ ਪਾਏ ਇਹ ਜਿਹੀ ਚੀਜ਼ਾਂ। ਮੈਂ ਕਹਿੰਦੀ ਐ ਹੋ ਜਾਣਾ
ਆ ਵੀ ਸੂਟ ਬਾਈ ਵਧੀਆ ਵੈਸੇ, ਅਸੀਂ ਇੱਕ ਦੋ ਖੋਲ ਕੇ ਦੇਖਿਆ, ਐਨ ਵਧੀਆ ਸੂਟ ਬਣੇ ਹੋਏ ਆ ਵੀ ਉੱਪਰ ਵਾਲੇ।
ਵੀ ਆਹ ਕਿੰਨਾ ਸੋਹਣਾ ਏ
ਇਹ ਟਰਾਈ ਨਹੀਂ ਨਾ ਕਰ ਸਕਦੇ, ਉੱਪਰ ਤੇ ਉਹ ਕਰ ਹੋਣਾ ਚਾਹੀਦਾ।
ਹੂੰ,
ਦੀਦੀ, ਇਹਦੇ ਨਾਲ ਬਾਹਾਂ ਹੈਗੀਆਂ ਆ ਦੇ।
ਇਹ ਬਾਹਾਂ ਅੱਛਾ ਲਵਾਉਣੀਆਂ ਪੈਣੀਆਂ ਹੈ।
ਹਾਂ,
ਇਹ ਆਪ ਲਾ ਗਈਆਂ ਐ ਨਾ, ਕਈ ਜਿੱਦਾਂ ਬਾਹਾਂ ਵਾਲੇ ਨਹੀਂ ਪਾਉਂਦੇ।
ਅੱਛਾ ਹਾਂ, ਵਿੱਚ ਮਤਲਬ ਆਪਸ਼ਨ ਦਿੱਤੀ ਵੀ ਅਗਲੇ ਨੇ ਵੀ ਜੇ ਲਵਾਉਣੀਆਂ ਲਵਾ ਲਓ।
ਉਹ ਮਤ ਆ ਗਿਆ।
ਠੀਕ ਆ, ਠੀਕ ਆ, ਇਹ ਵੀ ਕੰਮ ਠੀਕ ਆ।
ਉਹਦੇ ਵਿੱਚ ਆਹ ਬੜਾ ਵੀ ਸੋਹਣਾ ਹੈ।
ਕਿਹੜਾ
ਉਹਦੇ ਵਿੱਚ ਦੇਖ ਕੇ ਤੇ ਬਾਹਾਂ ਨਹੀਂ ਹੈਗੀਆਂ, ਬਾਹਾਂ ਨਹੀਂ ਹੈਗੀਆਂ।
ਹੁਣ ਕਿ ਲਏ ਲਏ ਕਿਹੜੇ ਕਿਹੜੇ ਆ ਹੁਣ ਪਹਿਲਾਂ? ਹਾਂ ਇਹ ਦੱਸ।
ਹਜੇ ਆਹ ਇੱਕ ਲਿਆ
ਅੱਛਾ ਇੱਕ ਲਿਆ,
ਕੇ ਲਿਆ ਹਜੇ।
ਦੇਖ ਰਹੇ ਆ।
ਚੱਲ ਦੇਖ ਲਓ, ਦੇਖ ਲਓ ਫਿਰ।
ਯਾਰ ਵਾਈਟ ਜਿਹਾ ਨਹੀਂ ਲਿੱਤਾ,
ਕਿਹੜਾ ਵਾਈਟ?
ਵਾਈਟ ਜਿਹਾ ਜਿਹੜਾ ਤੁਹਾਡੇ ਹੱਥ 'ਚ ਤਾਂ
ਹਾਂ, ਆਹੀ ਲਿਆ, ਉਹ ਥੋੜਾ ਹੋਰ ਤਰ੍ਹਾਂ ਦਾ ਸੀਗਾ।
ਇਹ ਨਹੀਂ ਆਣਾ ਮੈਨੂੰ ਹਨਾ।
ਇਹ ਆ ਜਾਣਾ।
ਐਮ ਹੈ ਨਾ
ਅੱਛਾ, ਆਹ ਤਾਂ ਆਹ ਨਹੀਂ ਆਣਾ, ਇਹਦੀ ਗੱਲ ਕਰਦਾ ਮੈਨੂੰ ਲੱਗਦਾ ਜਿਹੜਾ ਹੱਥ ਚ ਕਹਿੰਦੀ ਆ।
ਮੇਰੀ ਲੱਗੀ ਬਾਂਹ ਦੁਖਣ। ਕੈਮਰਾ ਫੜਾ ਮੈਂ ਕਿ ਮੁੰਡਾ ਫੜਾ
ਫੜੀ ਆ ਲਿਆ,
ਹੈ ਬਈ ਮਨਕੀਰਤ?
ਲਿਆ ਮੈਂ ਫੜ ਲੈਣਾ।
ਚੱਲ ਪੁੱਤ ਮੰਮਾ ਕੋਲ।
ਇਹਨਾਂ ਸਾਡੀਆਂ ਬਾਹਾਂ ਦੁਖਣ ਲਾ ਦਿੰਦਾ, ਤੁਸੀਂ ਫੇਰ ਕਦੀ ਕਦੀ ਚੱਕਣਾ ਹੋ।
ਉਹ ਫੇਰ ਹੁਣ ਜਾਂ ਤਾਂ ਬੰਦਾ ਉਹ ਇੱਕ ਹੱਥ ਪਰੇ ਆ ਨਾ ਦੂ,
ਹਮ। ਬਸ ਦੋ ਕੁ ਮਿੰਟ ਚੱਕਦੇ ਨੂਰ ਦੇ ਪਾਪਾ, ਮੇਰੀਆਂ ਬਾਹਾਂ ਦੁਖਣ ਲੱਗ ਪਈਆਂ।
ਪਤਾ ਕਿਆ ਗੱਲ ਹੈ, ਜਾਂ ਤਾਂ ਬੰਦਾ ਦੂਜੀ ਸਾਈਡ ਕਰ ਲਵੇ ਬਾਂਹ, ਪਰ ਹੁਣ ਮੇਰੇ ਇੱਕ ਹੱਥ 'ਚ ਕੈਮਰਾ ਹੈ ਤਾਂ ਕਰਕੇ ਹੁਣ।
ਦੀਦੀ, ਆਪਾਂ ਨੂੰ ਆਦਤ ਜੀ ਵੀ ਹੋ ਗਈ ਨਾ।
ਹਾਂ, ਇਹ ਵੀ ਚੀਜ਼ ਦਾ ਹੈਗਾ ਫਰਕ।
ਆਹ ਤਾਂ ਵਾਈਟ ਆ, ਪਿਓਰ ਵਾਈਟ ਆ।
ਇਹਦਾ ਪਿਓਰ ਵਾਈਟ ਆ, ਇਹ ਨਹੀਂ ਚੰਗਾ ਲੱਗਣਾ।
ਆਪਣੇ ਪਾਉਂਦੇ ਨਹੀਂ ਪਿਓਰ ਵਾਈਟ
ਇਹ ਉਰੇ ਸਾਰੇ ਵਾਈਟ ਵਾਲੀਆਂ ਹੀ ਆਪਸ਼ਨਾਂ ਹੀ ਆ ਮੈਨੂੰ ਲੱਗਦਾ, ਇੱਧਰ ਵੀ ਵਾਈਟ ਆ।
ਆ ਵੀ ਸੋਹਣਾ ਦੇਖੋ, ਡਿਲੀ ਉਹ ਨਾ ਮਿੱਠਾ ਜਿਹਾ ਰੰਗ ਆ ਇਹ।
ਕੁਛ ਲੋਕ, ਮਤਲਬ ਨਾ
ਇਹਦੇ ਵਿੱਚ ਮਾਮਾ
ਕੁਛ ਇਹ ਚੀਜ਼ਾਂ ਦਾ ਫਰਕ ਨਹੀਂ ਕਰਦੇ, ਵਾਈਟ ਪਾ ਲੈਂਦੇ।
ਪਾ ਲੈਂਦੇ ਆ ਕੋਈ
ਹੂੰ
ਹੂੰ
ਇਹਦੇ ਨਾਲ ਪਿੰਕ ਚੁੰਨੀ ਲੈ ਲਾ, ਹੋ ਗਿਆ ਵਾਈਟ ਥੋੜੀ ਰਹਿਣਾ।
ਨਹੀਂ, ਚੁੰਨੀ ਨਹੀਂ, ਮਤਲਬ ਜਿੱਦਾਂ ਉਹ ਪ੍ਰੋਪਰ ਵਾਈਟ ਏਦਾਂ ਪਾਉਂਦੇ ਨਹੀਂ, ਮੈਰਿਡ ਨਹੀਂ ਪਾਉਂਦੇ।
ਹੂੰ, ਚਲੋ ਹਰੇਕ ਦੀ ਆਪਣੀ ਆਪਣੀ ਉਹ ਹੁੰਦੀ ਆ ਹਨਾ।
ਯਾਰ ਮੈਨੂੰ ਤਾਂ ਕੁਝ ਵਧੀਆ ਹੋ ਜੂਗਾ।
ਉਹ ਨਹੀਂ, ਵਧੀਆ ਨਹੀਂ ਹੈਗਾ। ਚਲੋ ਚੱਲੀਏ, ਚਲੋ ਚੱਲੀਏ। ਉਰੇ ਨਹੀਂ ਵਧੀਆ ਨਹੀਂ ਹੈ ਕੁਝ ਵੀ ਉਰੇ।
ਦੀਦੀ, ਸਾਹਮਣੇ ਦੇਖ, ਕਿੰਨਾ ਸੋਹਣਾ ਉਹ।
ਕਿਹੜਾ ਕਿਹੜਾ ਦਿਖ ਗਿਆ ਹੁਣ ਇਹਨੂੰ?
ਆਹ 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 ਤਾਂ ਲਿਆ ਹਨਾ ਆਪਾਂ। ਆਹ ਲੈਣਾ ਕਿ ਆਹ ਲੈਣਾ?
ਆਹ ਲੈ।
ਦੇਖ ਲਓ ਭਾਈ ਮੰਨੂ।
ਦੱਸੋ ਫਿਰ ਤੁਸੀਂ ਦੋਹਾਂ ਚੋਂ ਇੱਕ ਦੱਸੋ ਕਿਹੜਾ ਕਹਿੰਦੇ ਆ।
ਉਹ ਹੁਣ ਮੰਨੂ ਕਿਆ ਪਤਾ।
ਆਹ ਲੈਣਾ ਕਿ ਆਹ?
ਹਾਂ ਵੀ ਵੈਸੇ ਵਧੀਆ ਜਿਹੜਾ ਚੱਕਿਆ ਹੋਇਆ।
ਬਸ ਫਿਰ ਦੀਦੀ।
ਆਹ ਲੈ ਲਓ ਫਿਰ।
ਬਸ ਠੀਕ ਹੈ, ਜਿਹੜਾ ਲੈ ਲਿਆ ਠੀਕ ਆ।
ਲੈ ਲਈ। ਜਿੰਨਾ ਗਾਹ ਸੋਚੋਗੇ ਉਹਨਾਂ ਹੀ ਕੰਮ ਵਧੀ ਜਾਣਾ।
ਹਾਂ, ਉਨਾ ਹੀ ਉਲਝੀ ਜਾਂਦਾ ਬੰਦਾ।
ਉਹ ਲੈਣਾ।
ਜਦ ਨਾਲੇ ਜਿਹੜੇ ਬੰਦੇ ਨੇ ਪਾਉਣਾ, ਜਦ ਉਹਨੂੰ ਪਸੰਦ ਆ, ਫੇਰ ਆਪਾਂ ਕਾਹਨੂੰ ਐਵੇਂ ਵਿੱਚ ਨੂੰ ਟੰਗ ਫਸਾਈ ਜਾਣੀ।
ਪਾਉਣੇ ਵਾਲਾ ਹੀ ਪੁੱਛਦਾ ਤੁਹਾਨੂੰ।
ਮੈਂ ਉਹੀ ਕਹਿੰਦਾ ਵੀ ਜਿਹੜੇ ਬੰਦੇ ਨੇ ਪਾਉਣਾ,
ਮੈਂ ਕਿਹਾ ਪਾਉਣੇ ਵਾਲਾ ਹੀ ਪੁੱਛਦਾ ਤੁਹਾਨੂੰ ਵੀ ਕਿੱਦਾਂ ਦਾ।
ਉਹ ਨਹੀਂ, ਜਦ ਹੁਣ ਪਸੰਦ ਆ ਤੁਹਾਨੂੰ ਬਸ ਠੀਕ ਆ।
ਕਿਆ ਹੈ ਦੀਦੀ, ਐਮ ਸਾਈਜ਼ ਨਿਕਲਿਆ। ਆ ਗਿਆ ਦੀਦੀ।
ਵੀ ਸ਼ੇਪ ਫਿੱਟਾ ਤਾਂ ਨਾਲੇ।
ਆ ਦੇਖ, ਮੇਰੀ ਗੱਲ ਸੁਣ।